ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਚੱਲ ਰਹੇ ਲੜੀਵਾਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਤਹਿਤ ਆਓ ਅੱਗੇ ਸਰਵਣ ਕਰਦੇ ਹਾਂ। ਪਹਿਲੀ ਵਾਰ ਦੀ ਤੀਸਰੀ ਪੌੜੀ, ਮਨੁੱਖ ਜਨਮ ਦੀ ਉਤਮਤਾ। ਮਨੁੱਖ ਜਨਮ ਕਿਵੇਂ ਉੱਤਮ ਹੈ, ਇਹਦੇ ਵਿੱਚ ਭਾਈ ਗੁਰਦਾਸ ਜੀ ਕੀ ਫਰਮਾਨ ਕਰਦੇ ਨੇ। 84 ਲੱਖ ਜੋਨ ਵਿੱਚ ਉਤਮ ਜਨਮ ਸੋ ਮਾਣਸ ਦੇਹੀ। 84 ਲੱਖ ਜੂਨਾਂ ਵਿੱਚ ਮਨੁੱਖਾ ਜਨਮ ਉੱਤਮ ਹੈ। ਮਨੁੱਖਾ ਜਨਮ ਉੱਤਮ ਹੈ। ਕਿਉਂ ਉੱਤਮ ਹੈ ਜੀ? ਅੱਖੀ ਵੇਖਣ ਕਰਨ ਸੁਣ, ਮੁਖ ਸ਼ੁਭ ਬੋਲਣ ਬਚਨ ਸਨੇਹੀ। ਕਿਉਂ ਜੋ ਅੱਖਾਂ ਜਿਹੜੀਆਂ ਨੇ ਚੰਗਾ ਵੇਖਦੀਆਂ ਨੇ, ਕੰਨ ਜਿਹੜੇ ਨੇ ਸ਼ੁਭ ਬਚਨ ਸਰਵਣ ਕਰਦੇ ਨੇ, ਤੇ ਆ ਸਾਡੀ ਜ਼ੁਬਾਨ ਸ਼ੁਭ ਤੇ ਪ੍ਰੇਮ ਦੇ ਵਾਕ ਬੋਲਦੀਆਂ ਨੇ, ਆਪਣੀ ਸਮਝ ਅਨੁਸਾਰ ਬੋਲ ਸਕਦੇ ਆ। ਭਾਵ ਇਹ ਕਿ ਪਸ਼ੂ ਪੰਛੀ ਵੇਖਣ ਆਦਿ ਦੀ ਕਿਰਿਆ ਤੇ ਕਰਦੇ ਨੇ, ਪਰੰਤੂ ਉਹਨਾਂ ਵੇਖੇ ਸ਼ੁਭ ਤੇ ਅਸ਼ੁਭ ਦਾ, ਚੰਗੇ ਤੇ ਮਾੜੇ ਦਾ ਗਿਆਨ ਨਹੀਂ ਹੈ। ਕਸਾਈ ਉਹਨਾਂ ਦੇ ਸਾਥੀ ਨੂੰ ਫੜ ਕੇ ਸਾਹਮਣੇ ਵੱਢ ਰਿਹਾ ਹੁੰਦਾ, ਇਹ ਵੇਖੀ ਜਾਂਦੇ ਨੇ, ਕੋਈ ਹਾਵ ਭਾਵ ਨਹੀਂ ਹੈ। ਪਸ਼ੂ ਤੱਕਦੇ ਆ ਜਿੱਥੇ ਬੱਧੇ ਹੁੰਦੇ ਨੇ, ਉਹ ਆਪਣੇ ਮਲ ਮੂਤਰ ਦੇ ਉੱਪਰ ਹੀ ਬੈਠ ਜਾਂਦੇ ਨੇ, ਉਹਨਾਂ ਨੂੰ ਚੰਗੇ ਮਾੜੇ ਦੀ ਸੂਝ ਨਹੀਂ ਹੈ। ਵੇਖਦੇ ਵੀ ਆ, ਸੁਣਦੇ ਵੀ ਆ, ਖਾਂਦੇ ਵੀ ਆ, ਲੇਕਿਨ ਚੰਗੇ ਮਾੜੇ ਦੀ ਉਹਨਾਂ ਨੂੰ ਸਮਝ ਨਹੀਂ ਹੈ। ਆਪਾਂ ਵੀ ਕਈ ਵਾਰ ਐਸੇ ਬੰਦਿਆਂ ਨੂੰ, ਐਸੇ ਬੱਚਿਆਂ ਨੂੰ ਜੋ ਚੰਗਾ ਮਾੜਾ ਨਹੀਂ ਸੋਚਦੇ, ਕਹਿੰਦੇ ਤੂੰ ਤੇ ਪਸ਼ੂਆਂ ਸਮਾਨ ਆ ਜਾਂ ਤੂੰ ਗਧਾ ਹੈ, ਉਹਦੇ ਨਾਲ ਆਪਾਂ ਉਹਦੀ ਤੁਲਨਾ ਕਰ ਦਿੰਦੇ ਹਾਂ। ਸੋ ਮਹਾਰਾਜ ਕਹਿੰਦੇ ਪਰੰਤੂ ਉਹਨਾਂ ਵੇਖੇ ਸੁਭ ਸੁਭ ਦਾ ਗਿਆਨ ਨਹੀਂ। ਇਸੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਾਕ ਹੈ, ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੇ ਬਾਰ। ਇਹ ਬੜਾ ਦੁਰਲੱਭ ਜਨਮ ਹੈ, ਮਾਨਸ ਦੇਹੀ ਉੱਤਮ ਦੇਹੀ ਹੈ। ਹੱਥੀ ਕਾਰ ਕਮਾਵਣੀ, ਪੈਰੀਂ ਚੱਲ ਸਤ ਸੰਗ ਮਲੇਹੀ। ਹੱਥਾਂ ਨਾਲ ਕਾਰ ਕਰੋ, ਪੈਰਾਂ ਨਾਲ ਤੁਰ ਕੇ ਸਤ ਸੰਗਤ ਵਿੱਚ ਮਿਲੇ। ਕਿਰਤ ਬਿਰਤ ਕਰ ਧਰਮ ਦੀ, ਖਟ ਖਵਾਲਣ ਕਾਰ ਕਰੇਹੀ। ਧਰਮ ਦੀ ਕਿਰਤ, ਉਪਜੀਵਿਕਾ ਦੀ ਕਿਰਤ ਕਾਰ ਕਰਕੇ, ਕਮਾਈ ਕਰਕੇ ਖਾਵੇ ਤੇ ਖਵਾਲੇ, ਭਾਵ ਚੋਰੀ ਜਾਰੀ ਦੀ ਉਪਜੀਵਿਕਾ ਨਾ ਬਣਾਵੇ। ਮਹਾਰਾਜ ਦਾ ਫਰਮਾਨ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਗੁਰੂ ਨਾਨਕ ਪਾਤਸ਼ਾਹ ਦਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਤਿੰਨ ਸੁਨਹਿਰੀ ਅਸੂਲ ਦਿੱਤੇ ਨੇ। ਗੁਰਮੁਖ ਜਨਮ ਸਕਾਰਥਾ, ਗੁਰਬਾਣੀ ਪੜ੍ਹ ਸਮਝ ਸੁਣੇਹੀ। ਉਹਨਾਂ ਗੁਰਮੁਖਾਂ ਦਾ ਜਨਮ ਸਫਲ ਹੈ ਜੋ ਗੁਰੂ ਜੀ ਦੀ ਬਾਣੀ ਆਪ ਪੜ੍ਹ ਕੇ ਤੇ ਸਮਝ ਕੇ ਹੋਰਨਾਂ ਨੂੰ ਸੁਣਾਉਂਦੇ ਹਨ। ਮਹਾਰਾਜ ਨੇ ਆਪ ਜਪੇ ਅਵਰੇ ਨਾਮ ਜਪਾਵੇ, ਭਾਵ ਦੀਵਾ ਬਾਲ ਕੇ ਪੜੋਪੇ ਹੇਠ ਨਹੀਂ ਲੁਕਾਉਂਦੇ, ਉਹਨਾਂ ਨੂੰ ਵੀ ਚਾਨਣ ਕਰਦੇ ਨੇ, ਹੋਰਨਾਂ ਨੂੰ ਵੀ ਚਾਨਣ ਕਰਦੇ ਨੇ ਜਿਨ੍ਹਾਂ ਕੋਲ ਚਾਨਣ ਨਹੀਂ ਹੈ, ਗਿਆਨ ਦਾ ਚਾਨਣ ਵੰਡਦੇ ਨੇ। ਗੁਰ ਭਾਈ ਸੰਤੁਸ਼ਟ ਕਰ ਚਰਨਾਮਤ ਲੈ ਮੁਖ ਬਵੇਹੀ। ਗੁਰ ਭਾਈਆਂ ਨੂੰ ਪ੍ਰਸੰਨ ਕਰਦੇ ਨੇ ਤੇ ਉਹਨਾਂ ਦੇ ਚਰਨ ਧੋ ਕੇ ਚਰਨ ਅੰਮ੍ਰਿਤ ਮੂੰਹ ਵਿੱਚ ਲੈ ਕੇ ਪੀਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਵੇਲੇ ਆ ਕੇ ਰੀਤ ਨੂੰ ਬਦਲ ਦਿੱਤਾ ਸੀ। ਅੰਗੂਠਾ ਧੋ ਕੇ ਕਿੰਚਤ ਮਤ ਚਰਨਾਮਤ ਲੈਣ ਲੱਗ ਗਏ ਤੇ ਫਿਰ ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ, ਉਹਨੂੰ ਖੰਡੇ ਬਾਟੇ ਦੇ ਵਿੱਚ ਬਦਲ ਦਿੱਤਾ। ਚਰਨ ਸਾਧ ਕੇ ਧੋਇ ਧੋਇ ਪੀਓ, ਅਰਪ ਸਾਧ ਕੋ ਆਪਣਾ ਜੀਉ। ਸਤਿਗੁਰਾਂ ਨੇ ਖੰਡੇ ਦੇ ਅੰਮ੍ਰਿਤ ਦੀ ਮਰਿਆਦਾ ਬੰਨ੍ਹ ਕੇ ਇਸ ਤਰ੍ਹਾਂ ਉਹਨਾਂ ਨੇ ਆਪਣੇ ਸਿੱਖਾਂ ਨੂੰ ਇਸ ਪਾਸੇ ਲਾਇਆ। ਪੈਰੀ ਪਵਣ ਨਾ ਛੋਡੀਐ, ਕਲੀ ਕਾਲ ਰਹਿਰਾਸ ਕਰੇ। ਇਸ ਉਕਤ ਪੌੜੀ ਦਾ ਸਿੱਟਾ ਇਹ ਹੈ ਕਿ ਪੈਰੀਂ ਪੈਣਾ ਨਾ ਛੱਡੀਏ। ਕਲਯੁਗ ਦੇ ਸਮੇਂ ਵਿਖੇ ਨਿਮਰਤਾ ਹੀ ਸੱਚਾ ਰਾਹ ਹੈ। ਨਿਮਰਤਾ ਦਾ ਪੱਲਾ ਨਾ ਛੱਡੀਏ। ਆਪ ਨਿਵੇਂ ਔਰ ਉਹ ਨਿਮਰਤਾ ਵਿੱਚ ਰਹੇ ਤੇ ਹੋਰਨਾਂ ਨੂੰ ਸੰਦੇਸ਼ ਦੇਣਾ। ਆਪ ਤਰੇ ਗੁਰਸਿੱਖ ਤਰੇਹੀ, ਕਿ ਉਹ ਗੁਰਸਿੱਖ ਜੋ ਇਸ ਰਸਤੇ ਚੱਲਣਗੇ, ਆਪ ਤਰਨਗੇ ਤੇ ਹੋਰਨਾਂ ਨੂੰ ਵੀ ਤਾਰਨਗੇ। ਮੰਨੇ ਤਰੇ ਤਾਰੇ ਗੁਰਸਿੱਖ, ਮੰਨੇ ਨਾਨਕ ਭਵੇ ਨਾ ਭਿੱਖ। ਦਸਵੇਂ ਜਾਮੇ ਵਿੱਚ ਗੁਰੂ ਜੀ ਨੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਦੀ ਮਰਿਆਦਾ ਤੋਰੀ। ਆਗੇ ਆਵ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਗੱਜ ਕੇ ਫਤਿਹ ਬੁਲਾਵੇ। ਜਦੋਂ ਵੀ ਆਪਸ ਵਿੱਚ ਮਿਲਣਾ ਹੈ ਤਾਂ ਫਤਿਹ ਬੁਲਾਉਣੀ ਹੈ, ਚਾਹੇ ਵੱਡਾ ਹੈ, ਚਾਹੇ ਛੋਟਾ ਹੈ, ਚਾਹੇ ਬੱਚਾ ਹੈ, ਚਾਹੇ ਬਜ਼ੁਰਗ ਹੈ। ਅੱਜ ਫਤਿਹ ਬੁਲਾਉਣੀ ਗੁਰਸਿੱਖ ਦੀ ਜ਼ਰੂਰੀ ਹੈ। ਪਹਿਲੇ ਸਮਿਆਂ ਵਿੱਚ ਪੈਰਾਂ ਤੇ ਮੱਥਾ ਟੇਕਦੇ ਹੁੰਦੇ ਸੀ, ਪਰ ਇਹਦੇ ਆੜ ਦੇ ਵਿੱਚ ਕਈ ਚਤਰ ਮਨੁੱਖ ਆਪ ਰੱਬ ਬਣ ਕੇ ਬਹਿ ਗਏ, ਆਮ ਮਨੁੱਖਾਂ ਕੋ ਆਪਣੇ ਚਰਨੀ ਮੱਥਾ ਨਵਾਉਂਦੇ ਸਨ। ਪਰ ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ, ਇਹ ਰੀਤ ਨੂੰ ਬੰਦ ਕਰਕੇ ਫਤਿਹ ਗਜਾਉਣ ਦਾ ਹੁਕਮ ਦੇ ਦਿੱਤਾ। ਇਸੇ ਗੁਰੂ ਪਿਆਰਿਓ, ਤੀਸਰੀ ਪੌੜੀ ਪਹਿਲੀ ਵਾਰ ਦੀ ਭਾਈ ਗੁਰਦਾਸ ਜੀ ਨੇ ਜੋ ਸਾਨੂੰ ਸਮਝਾਉਣਾ ਕੀਤਾ ਕਿ ਮਨੁੱਖਾ ਜਨਮ ਦੀ ਉਤਮਤਾ ਕੀ ਹੈ, ਇਹ ਹੈ ਕਿ ਗੁਰੂ ਦੀ ਸੰਗਤ ਕਰਨੀ, ਨਾਮ ਜਪਣਾ, ਚੰਗੇ ਕਰਮ ਕਰਨੇ। ਮਨੁੱਖ ਵਿੱਚ ਸੂਝ ਹੈ, ਸਮਝ ਹੈ, ਉਹ ਸਮਝ ਨੂੰ ਲੈ ਕੇ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।